ਲੋਕਾਂ ਤੱਕ ਕਿਵੇਂ ਪਹੁੰਚ ਕਰ ਰਹੇ ਹੋ, ਕਿਵੇਂ ਲੋਕਾਂ ਨੂੰ ਪ੍ਰੋਤਸਾਹਿਤ ਕਰ ਰਹੇ ਹੋ ਕਿ ਲੋਕ ਤੁਹਾਡੀ ਗੱਲ ਮੰਨ ਕੇ ਵੋਟ ਪੋਲ ਕਰਨ ਔਰ ਜਿਹੜਾ ਹੈ ਆਪਣੇ ਅਧਿਕਾਰ ਦਾ ਪ੍ਰਯੋਗ ਕਰਨ?
ਮੈਂ ਤੇ ਇਹੋ ਤਕੀਦ ਕਰਨਾ ਕਿ ਹਰ ਬੰਦਾ ਜਿਸ ਦਿਨ ਵੋਟ ਪੈਣੀ ਹੈ, ਘਰੋਂ ਬਾਹਰ ਨਿਕਲੇ, ਆਪਣੀ ਅਧਿਕਾਰ ਦਾ ਵਰਤੋਂ ਕਰੇ ਤੇ ਵੋਟ ਕਾਸਟ ਕਰੇ।
ਕਿਸ ਤਰ੍ਹਾਂ ਦੇ ਨੌਜਵਾਨਾਂ ਨੂੰ ਜਿਹੜਾ ਹੁਣ ਇਸ ਵਕਤ ਜਿਹੜਾ ਪ੍ਰੋਤਸਾਹਿਤ ਕਰਕੇ ਪੰਜਾਬ ਵੱਲ ਲੈ ਕੇ ਆ ਰਹੇ ਹੋ ਵੋਟ ਪੋਲ ਕਰਾਉਣ ਵਾਸਤੇ, ਕੀ ਕੀ ਸੋਚ ਲੈ ਕੇ ਇਸ ਵਾਰ ਜਿਹੜਾ ਖਾਸ ਕਰਕੇ NRI ਜਿਹੜਾ ਹੈ ਵੋਟ ਪੋਲ ਕਰੇਗਾ?
NRI ਬਹੁਤ ਸਿਆਣੇ ਨੇ, ਪਰ NRI ਨਾਲ ਤਕਰੀਬਨ ਹੀ ਧੱਕਾ ਹੀ ਹੋਇਆ ਹੈ। ਕੋਈ ਵੀ ਗੌਰਮੈਂਟ ਆਈ ਹੈ ਤੇ NRI ਦਾ ਕਿਸੇ ਨੇ ਵੀ ਅੱਜ ਤੱਕ ਨਹੀਂ ਸੋਚਿਆ। ਮੈਂ ਸਾਰਿਆਂ ਅੱਗੇ ਤਕੀਦ ਕਰਨਾ ਕਿ ਤੁਸੀਂ ਇੱਕ ਨਵੇਂ ਬੰਦੇ ਨੂੰ ਪੰਜਾਬ ਲਈ ਕੋਈ ਮੌਕਾ ਦਿਓ। ਮੈਂ ਗੱਲ ਕਰ ਰਿਹਾ ਵਾਂ ਸ੍ਰੀ ਮੋਦੀ ਜੀ, BJP party ਦੀ। ਮੋਦੀ ਦੇ ਨਾਂ ਨਾਲ ਸਾਡੇ ਦੇਸ਼ ਦਾ ਜਿਹੜਾ ਨਾਂ ਹੈ ਬਹੁਤ ਰੋਸ਼ਨ ਹੋ ਰਿਹਾ ਵਿਦੇਸ਼ਾਂ 'ਚ, ਤੇ ਇੱਕ ਸਟਰੋਂਗ ਗੌਰਮੈਂਟ ਹੈ ਤੇ ਸਟਰੋਂਗ ਡਿਸੀਜਨ ਲੈਂਦੀ ਹੈ। ਸਾਡੇ ਕੋਲ ਵੀ ਕਈ ਗਲਤੀਆਂ ਹੁੰਦੀਆਂ ਨੇ, ਸਰਕਾਰਾਂ ਕੋਲ ਵੀ ਗਲਤੀਆਂ ਹੁੰਦੀਆਂ ਨੇ। ਪਿੱਛੇ ਇੱਕ ਗਲਤੀ ਜਿਹੜੀ ਹੋਈ ਹੈ ਕਾਨੂੰਨਾਂ ਦੀ, ਉਹਨਾਂ ਨੇ ਉਹ ਕਾਨੂੰਨ ਵਾਪਸ ਵੀ ਲਏ, ਉਹਨਾਂ ਮਾਫੀ ਉਹਦੀ ਮੰਗੀ ਕਿ ਇਹ ਜਿਹੜੇ ਗਲਤ ਕਾਨੂੰਨ ਸੀ। ਤੇ ਇਸ ਕਰਕੇ ਜਿਹੜਾ ਬੰਦਾ ਮਾਫੀ ਮੰਗ ਲੈਂਦਾ, ਆਮ ਤੇ ਲੋਕਾਂ ਦੀ ਜਿਹੜੀ ਧੌਣ 'ਚ ਕਿੱਲਾ ਹੁੰਦਾ ਕਿ ਉਹਨਾਂ ਦੀ ਧੌਣ ਨਹੀਂ ਮੁੜਦੀ। ਇੱਕ ਵਾਰੀ ਜਿਹੜਾ ਕੋਈ ਕੰਮ ਕਰ ਲੈਂਦਾ, ਉਹਨੂੰ ਦੁਬਾਰਾ ਉਹ ਕਦੀ ਵਾਪਸ, ਪਰ ਉਹ ਇੱਕ ਪਹਿਲਾ ਪ੍ਰਧਾਨ ਮੰਤਰੀ ਹੈ ਜਿਸ ਨੇ ਉਹ ਕਾਨੂੰਨ ਵਾਪਸ ਲਏ। ਤੇ ਮੇਰੀ ਤੇ ਸਾਰਿਆਂ ਅੱਗੇ ਇਹ ਤਕੀਦ ਹੈ, ਇੱਕ ਸਟਰੋਂਗ ਗੌਰਮੈਂਟ ਆਏਗੀ ਜਿਹੜੀ ਵਿਦੇਸ਼ਾਂ 'ਚ ਵੀ ਡਟ ਕੇ ਆਪਣੀ ਨੀਤੀ ਅਪਲਾਈ ਕਰਦੀ ਹੈ, ਕਿਸੇ ਤੋਂ ਝੁਕਦੀ ਨਹੀਂ। ਤੇ ਮੇਰੀ ਤੇ ਤਕੀਦ ਹੈ ਕਿ ਇੱਕ ਵਾਰੀ ਮੋਦੀ ਸਾਹਿਬ ਨੂੰ ਪੰਜਾਬ ਵਿੱਚ ਮੌਕਾ ਦਿਓ, ਵੱਧ ਚੜ੍ਹ ਕੇ ਵੋਟਾਂ ਪਾਓ।
The 7 News India ਤੇ ਤੁਹਾਡਾ ਸਵਾਗਤ ਹੈ। ਤੇ ਇਸ ਵਕਤ ਜਿਹੜਾ ਹੈ ਜਿਵੇਂ ਜਿਵੇਂ ਵੋਟਾਂ ਦੀ ਜਿਹੜੀ ਹੈ ਤਰੀਕ 1 ਜੂਨ ਨੇੜੇ ਆ ਰਹੀ ਹੈ, ਉਵੇਂ ਹੀ ਜਿਹੜਾ ਹੈ ਪੰਜਾਬ ਦੀ ਧਰਤੀ ਤੇ ਜਿਹੜਾ ਵਿਦੇਸ਼ਾਂ ਦੀ ਧਰਤੀ ਦੇ ਉੱਤੇ ਜਿਹੜਾ ਨੌਜਵਾਨ ਜਿਹੜਾ ਕੰਮ ਕਰਨ ਗਏ ਨੇ, ਉਹ ਵਾਪਸ ਪਰਤ ਰਹੇ ਨੇ, ਕਿਉਂਕਿ ਲੋਕ ਸਭਾ ਚੋਣਾਂ ਨਜ਼ਦੀਕ ਆ ਰਹੀਆਂ ਨੇ ਤੇ ਆਪਣੇ ਮਤ ਦਾ ਅਧਿਕਾਰ ਕਰਨ ਅਤੇ ਆਪਣੇ ਆਪਣੇ ਉਮੀਦਵਾਰਾਂ ਦੀ ਲਈ ਚੋਣ ਪ੍ਰਚਾਰ ਕਰਨ ਲਈ ਜਿਹੜਾ ਹੈ ਨੌਜਵਾਨ ਪੰਜਾਬ ਦੀ ਧਰਤੀ ਵੱਲ ਰੁਖ ਕਰ ਰਹੇ ਨੇ। ਇਸ ਵਕਤ ਸਾਡੇ ਨਾਲ ਮਿਆਣੀ ਤੋਂ ਜਿਹੜੇ ਨੇ ਡਾਕਟਰ ਸਤਵਿੰਦਰ ਸਿੰਘ, ਜੋ ਕਿ ਅਮਰੀਕਾ ਦੇ ਵਸਨੀਕ ਨੇ ਤੇ ਲੰਬੇ ਸਮੇਂ ਤੋਂ ਸਮਾਜ ਸੇਵਕ ਦਾ ਕੰਮ ਕਰਦੇ ਆ ਰਹੇ ਨੇ। ਇਸ ਵਕਤ ਉਹ ਅਮਰੀਕਾ ਤੋਂ ਖਾਸ ਕਰਕੇ ਜਿਹੜਾ ਪੰਜਾਬ ਵੱਲ ਆਏ ਨੇ ਔਰ ਉਹ ਆਪਣੇ ਪੰਜਾਬ ਦੇ ਵਿੱਚ ਆਣ ਕੇ ਲੋਕ ਸਭਾ ਦੀਆਂ ਵੋਟਾਂ ਦੇ ਵਿੱਚ ਜਿਹੜਾ ਹੈ ਆਪਣੇ ਆਪਣੇ ਉਮੀਦਵਾਰ ਦੇ ਹੱਕ ਦੇ ਵਿੱਚ ਜਿਹੜਾ ਚੋਣ ਪ੍ਰਚਾਰ ਕਰ ਰਹੇ ਨੇ ਤੇ ਲੋਕਾਂ ਨੂੰ ਜਿਹੜਾ ਸੁਚੇਤ ਕਰ ਰਹੇ ਨੇ ਕਿ ਉਹ ਲੋਕ ਜਿਹੜਾ ਨੇ ਆਪਣੇ ਘਰਾਂ ਤੋਂ ਨਿਕਲ ਕੇ ਜਿਹੜਾ 1 ਜੂਨ ਨੂੰ ਜਿਹੜਾ ਹੈ ਆਪਣੇ ਮਤ ਦਾ ਅਧਿਕਾਰ ਕਰਨ ਅਤੇ ਆਪਣੇ ਜਿਹੜਾ ਹੈ ਦੇਸ਼ ਦੇ ਵਿੱਚ ਜਿਹੜਾ ਪ੍ਰਧਾਨ ਮੰਤਰੀ ਬਣਾਉਣ ਅਤੇ ਆਪਣਾ ਲੋਕ ਸਭਾ ਸਾਂਸਦ ਚੁਣਨ ਵਿੱਚ ਆਪਣੀ ਅਹਿਮ ਭੂਮਿਕਾ ਨਿਭਾਉਣ। ਡਾਕਟਰ ਸਤਵਿੰਦਰ ਜੀ, ਸਭ ਤੋਂ ਪਹਿਲਾਂ the 7 News India ਤੇ ਤੁਹਾਡਾ ਸਵਾਗਤ ਹੈ। ਪੰਜਾਬ ਦੀ ਧਰਤੀ ਤੇ ਜਿਹੜਾ ਆਏ ਹੋ, ਖਾਸ ਕਰਕੇ ਵਿਦੇਸ਼ ਦੀ ਧਰਤੀ ਤੋਂ, ਅਮਰੀਕਾ ਤੋਂ, ਕੀ ਸੋਚ ਲੈ ਕੇ ਆਏ ਹੋ ਅਤੇ ਲੋਕਾਂ ਨੂੰ ਕੀ ਮੈਸੇਜ ਦੇ ਰਹੇ ਹੋ?
ਪਹਿਲਾਂ thank you 7 news the.
ਜਿਹੜੇ ਮੇਰੇ ਕੋਲ ਆਏ ਨੇ ਤੇ ਮੈਨੂੰ ਵੀ ਮੌਕਾ ਦੇ ਰਹੇ ਨੇ ਕਿ ਮੈਂ ਕੁਛ ਆਪਣੇ ਦੇਸ਼ ਵਾਸੀਆਂ ਲਈ, ਕੋਈ NRI ਸੱਜਣਾਂ ਲਈ ਕੁਛ ਆਪਣੇ ਸੁਝਾਅ ਪੇਸ਼ ਕਰਾਂ ਇਹ ਇਲੈਕਸ਼ਨ ਦੇ ਬਾਬਤ।
ਖਾਸ ਕਰਕੇ ਅਮਰੀਕਾ ਤੋਂ ਆਉਣਾ ਔਰ ਲੰਬਾ ਸਮਾਂ ਅਮਰੀਕਾ ਦੀ ਧਰਤੀ ਤੇ ਵਰਕ ਕਰਦੇ ਹੋ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ 1 ਜੂਨ ਨੂੰ ਵੋਟਾਂ ਨੇ, ਲੋਕਾਂ ਤੱਕ ਕਿਵੇਂ ਪਹੁੰਚ ਕਰ ਰਹੇ ਹੋ, ਕਿਵੇਂ ਲੋਕਾਂ ਨੂੰ ਪ੍ਰੋਤਸਾਹਿਤ ਕਰ ਰਹੇ ਹੋ ਕਿ ਲੋਕ ਤੁਹਾਡੀ ਗੱਲ ਮੰਨ ਕੇ ਵੋਟ ਪੋਲ ਕਰਨ ਔਰ ਜਿਹੜਾ ਹੈ ਆਪਣੇ ਅਧਿਕਾਰ ਦਾ ਪ੍ਰਯੋਗ ਕਰਨ?
ਦੇਖੋ ਜੀ, ਅੱਜ ਕੱਲ੍ਹ ਵੋਟਰ ਵੀ ਸਾਰੇ ਸਿਆਣੇ ਨੇ। ਹਾਂ, ਕਈ ਕਨਫਿਊਜ਼ ਦੇ, ਕਈਆਂ ਨੂੰ ਕਨਫਿਊਜ਼ ਕੀਤਾ ਜਾਂਦਾ ਹੈ। ਇਸ ਕਰਕੇ ਮੈਂ ਸਾਰੇ ਆਪਣੇ ਮਿੱਤਰਾਂ ਨੂੰ, ਸੱਜਣਾਂ ਨੂੰ ਇਹੋ ਹੀ ਅਪੀਲ ਕਰਦਾ ਕਿ ਵੋਟ ਦਾ ਆਪਣਾ ਅਧਿਕਾਰ ਹੈ ਜਿਹੜਾ ਤੁਹਾਡੇ ਕੋਲ, ਉਹਨੂੰ ਜ਼ਰੂਰ ਯੂਜ਼ ਕਰਨ, ਵੋਟ ਜ਼ਰੂਰ ਕਾਸਟ ਕਰਨ, ਕਿਉਂਕਿ ਇਹ ਇੱਕ ਕਿਸੇ ਵੀ ਖਿੱਤੇ 'ਚ ਲੈ ਲਓ ਕਿ ਤੁਸੀਂ ਚੰਗੇ ਬੰਦੇ ਆਪਣੇ ਮਿਲ ਕੇ ਲਿਆਂਦੇ ਹੋ, ਉਹ ਤੁਹਾਡੇ ਦੇਸ਼ ਦੀ ਤਰੱਕੀ ਹੁੰਦੀ ਹੈ, ਸਮਾਜ ਦੀ ਤਰੱਕੀ ਹੁੰਦੀ ਹੈ ਅਤੇ ਤੁਹਾਡੀ ਵੀ ਤਰੱਕੀ ਉਹਦੇ ਵਿੱਚ ਤਰੱਕੀ ਹੁੰਦੀ ਹੈ। ਇਸ ਕਰਕੇ ਮੈਂ ਤਾਂ ਇਹੋ ਤਕੀਦ ਕਰਨਾ ਕਿ ਹਰ ਬੰਦਾ ਜਿਸ ਦਿਨ ਵੋਟ ਪੈਣੀ ਹੈ, ਘਰੋਂ ਬਾਹਰ ਨਿਕਲੇ, ਆਪਣੀ ਅਧਿਕਾਰ ਦਾ ਵਰਤੋਂ ਕਰੇ ਅਤੇ ਵੋਟ ਕਾਸਟ ਕਰੇ।
ਵਿਦੇਸ਼ ਦੇ ਵਿੱਚ ਵੀ ਜਿਹੜਾ ਹੈ ਲੋਕਾਂ ਨੂੰ ਸੁਚੇਤ ਕਰ ਰਹੇ ਹੋ, ਬਹੁਤ ਸਾਰੇ ਨੌਜਵਾਨ ਤੁਹਾਡੇ ਕਹੇ ਤੇ ਜਿਹੜਾ ਪੰਜਾਬ ਵੱਲ ਆ ਰਹੇ ਨੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੋਟ ਦਾ ਪ੍ਰਯੋਗ ਵੀ ਕਰਨਗੇ। ਕਿਸ ਤਰ੍ਹਾਂ ਦੇ ਨੌਜਵਾਨਾਂ ਨੂੰ ਜਿਹੜਾ ਹੁਣ ਇਸ ਵਕਤ ਜਿਹੜਾ ਪ੍ਰੋਤਸਾਹਿਤ ਕਰਕੇ ਪੰਜਾਬ ਵੱਲ ਲੈ ਕੇ ਆ ਰਹੇ ਹੋ ਵੋਟ ਪੋਲ ਕਰਾਉਣ ਵਾਸਤੇ, ਕੀ ਕੀ ਸੋਚ ਲੈ ਕੇ ਇਸ ਵਾਰ ਜਿਹੜਾ ਖਾਸ ਕਰਕੇ NRI ਜਿਹੜਾ ਹੈ ਵੋਟ ਪੋਲ ਕਰੇਗਾ?
NRI ਬਹੁਤ ਸਿਆਣੇ ਨੇ, ਪਰ NRI ਨਾਲ ਤਕਰੀਬਨ ਹੀ ਧੱਕਾ ਹੀ ਹੋਇਆ ਹੈ। ਕੋਈ ਵੀ ਗੌਰਮੈਂਟ ਆਈ ਹੈ ਅਤੇ NRI ਦਾ ਕਿਸੇ ਨੇ ਵੀ ਅੱਜ ਤੱਕ ਨਹੀਂ ਸੋਚਿਆ। ਪਰ ਮੈਂ ਤਕੀਦ ਕਰਦਾ, ਤੁਸੀਂ ਸਾਰੀਆਂ ਹੀ ਗੌਰਮੈਂਟਾਂ ਦੇਖ ਲਈਆਂ ਪੰਜਾਬ ਵਿੱਚ ਜਿਹੜੀਆਂ ਵੀ ਆਈਆਂ ਨੇ, ਇਸ ਕਰਕੇ ਮੈਂ ਸਾਰਿਆਂ ਅੱਗੇ ਤਕੀਦ ਕਰਨਾ ਕਿ ਤੁਸੀਂ ਇੱਕ ਨਵੇਂ ਬੰਦੇ ਨੂੰ ਪੰਜਾਬ ਲਈ ਕੋਈ ਮੌਕਾ ਦਿਓ। ਜਿਵੇਂ ਕਿ ਮੈਂ ਤੁਹਾਨੂੰ ਵੀ ਕੰਫਿਊਜ਼ ਨਹੀਂ ਕਰਨਾ ਚਾਹੁੰਦਾ, ਮੈਂ ਗੱਲ ਕਰ ਰਿਹਾ ਵਾਂ ਸ੍ਰੀ ਮੋਦੀ ਜੀ, BJP party ਦੀ, ਕਿਉਂਕਿ ਅੱਜ ਸਾਨੂੰ ਉਸ ਮੋਦੀ ਦੇ ਨਾਂ ਨਾਲ ਸਾਡੇ ਦੇਸ਼ ਦਾ ਜਿਹੜਾ ਨਾਂ ਹੈ ਬਹੁਤ ਰੋਸ਼ਨ ਹੋ ਰਿਹਾ ਵਿਦੇਸ਼ਾਂ 'ਚ, ਅਤੇ ਇੱਕ ਸਟਰੋਂਗ ਗੌਰਮੈਂਟ ਹੈ ਅਤੇ ਸਟਰੋਂਗ ਡਿਸੀਜ਼ਨ ਲੈਂਦੀ ਹੈ। ਹਾਂ, ਜੇ ਇਹਦਾ ਵਿੱਚ ਉਹ ਸਾਡੇ ਕੋਲ ਵੀ ਕਈ ਗਲਤੀਆਂ ਹੁੰਦੀਆਂ ਨੇ, ਸਰਕਾਰਾਂ ਕੋਲ ਵੀ ਗਲਤੀਆਂ ਹੁੰਦੀਆਂ ਨੇ। ਪਿੱਛੇ ਇੱਕ ਗਲਤੀ ਜਿਹੜੀ ਹੋਈ ਹੈ ਕਾਨੂੰਨਾਂ ਦੀ, ਉਹਨਾਂ ਨੇ ਉਹ ਕਾਨੂੰਨ ਵਾਪਸ ਵੀ ਲਏ, ਉਹਨਾਂ ਮਾਫੀ ਉਹਦੀ ਮੰਗੀ ਕਿ ਜਿਹੜੇ ਗਲਤ ਕਾਨੂੰਨ ਸੀ। ਅਤੇ ਇਸ ਕਰਕੇ ਜਿਹੜਾ ਬੰਦਾ ਮਾਫੀ ਮੰਗ ਲੈਂਦਾ, ਆਮ ਤੇ ਲੋਕਾਂ ਦੀ ਜਿਹੜੀ ਧੌਣ 'ਚ ਕਿੱਲਾ ਹੁੰਦਾ ਕਿ ਉਹਨਾਂ ਦੀ ਧੌਣ ਨਹੀਂ ਮੁੜਦੀ। ਇੱਕ ਵਾਰੀ ਜਿਹੜਾ ਕੋਈ ਕੰਮ ਕਰ ਲੈਂਦਾ, ਉਹਨੂੰ ਦੁਬਾਰਾ ਉਹ ਕਦੀ ਵਾਪਸ, ਪਰ ਉਹ ਇੱਕ ਪਹਿਲਾ ਪ੍ਰਧਾਨ ਮੰਤਰੀ ਹੈ ਜਿਸ ਨੇ ਉਹ ਕਾਨੂੰਨ ਵਾਪਸ ਲਏ। ਤੇ ਮੇਰੀ ਤੇ ਸਾਰਿਆਂ ਅੱਗੇ ਇਹ ਤਾਕੀਦ ਹੈ, ਇੱਕ ਸਟਰੋਂਗ ਗੌਰਮੈਂਟ ਆਏਗੀ ਜਿਹੜੀ ਵਿਦੇਸ਼ਾਂ 'ਚ ਵੀ ਡਟ ਕੇ ਆਪਣੀ ਨੀਤੀ ਅਪਲਾਈ ਕਰਦੀ ਹੈ, ਕਿਸੇ ਤੋਂ ਝੁਕਦੀ ਨਹੀਂ। ਤੇ ਮੇਰੀ ਤੇ ਤਾਕੀਦ ਹੈ ਕਿ ਇੱਕ ਵਾਰੀ ਮੋਦੀ ਸਾਹਿਬ ਨੂੰ ਪੰਜਾਬ ਵਿੱਚ ਮੌਕਾ ਦਿਓ, ਵੱਧ ਚੜ੍ਹ ਕੇ ਵੋਟਾਂ ਪਾਓ।
NRI ਦੇ ਵਿੱਚ ਕਾਫੀ ਜਿਹੜਾ ਪਪੂਲੈਰਿਟੀ ਜਿਹੜਾ ਨੇ ਖਾਸ ਕਰਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪ੍ਰਾਪਤ ਕਰ ਚੁੱਕੇ ਨੇ। ਖਾਸ ਕਰਕੇ ਜੇਕਰ ਅਮਰੀਕਾ ਦੀ ਗੱਲ ਕੀਤੀ ਜਾਵੇ ਤੇ ਅਮਰੀਕਾ 'ਚ ਪਿਛਲੇ ਦਿਨੀਂ ਜਦੋਂ ਮੋਦੀ ਸਾਹਿਬ ਗਏ ਸੀ ਤਾਂ ਬਹੁਤ ਸਾਰੇ ਲੋਕਾਂ ਨੇ ਉਹਨਾਂ ਦਾ ਸਵਾਗਤ ਵੀ ਕੀਤਾ। ਕੀ ਲੱਗਦਾ ਕਿ ਮੋਦੀ ਸਾਹਿਬ ਦੀ ਇਸ ਪਪੂਲੈਰਿਟੀ ਨੂੰ ਜਾਂ ਉਹਨਾਂ ਦੇ ਕੰਮਾਂ ਨੂੰ ਦੇਖ ਕੇ ਜਿਹੜਾ ਹੈ ਲੋਕ ਉਹਨਾਂ ਨੂੰ ਵੋਟ ਪੋਲ ਕਰਨਗੇ, ਆਪਣੇ ਘਰਾਂ ਚੋਂ ਨਿਕਲਣਗੇ ਜਾਂ ਵਿਦੇਸ਼ ਦੀ ਧਰਤੀ ਤੋਂ ਭਾਰਤ ਆਉਣਗੇ?
ਹਾਂਜੀ, ਆਫ ਕੋਰਸ, ਬੜੇ ਸੁਲਝੇ ਲੋਕ ਨੇ NRI, ਪੜ੍ਹੇ ਲਿਖੇ, ਖੁਸ਼ਹਾਲ ਦੇਸ਼ਾਂ 'ਚ ਨੇ, ਮਤਲਬ ਕਿ ਇੰਡੀਪੈਂਡੈਂਟ ਰਹਿ ਰਹੇ ਨੇ ਤੇ ਉਹਨਾਂ ਨੂੰ ਪਤਾ ਹੈ, ਬਾਹਰਲੇ ਮੁਲਕਾਂ 'ਚ ਹਰ ਇੱਕ ਨੂੰ ਪਤਾ ਕਿ ਸਾਡਾ ਵੋਟ ਅਧਿਕਾਰ ਹੈ। ਵੋਟ ਅਧਿਕਾਰ ਨਾਲ ਅਸੀਂ ਕਿਸੇ ਦੀ ਵੀ ਥੱਲੇ ਡਾਊਨ ਕਰ ਸਕਦੇ ਹਾਂ। ਜਿਹੜਾ ਬੰਦਾ ਕੋਈ ਗਲਤ ਨੀਤੀ ਕਰੇਗਾ, ਦੇਸ਼ ਲਈ ਗਲਤ ਕੰਮ ਕਰੇਗਾ, ਉਹਨੂੰ ਆਉਣ ਦੀ ਟਰਮ 'ਚ ਹਮੇਸ਼ਾ ਉਹ ਸਜ਼ਾ ਦਿੰਦੇ ਨੇ ਵੋਟਰ।
ਕੀ ਕਹਿਣਾ ਚਾਹੁੰਦੇ ਹੋ ਕਿ ਜਿਹੜੇ ਲੋਕ ਜਿਹੜੇ ਹੁਣ ਇਸ ਵਕਤ ਜਿਹੜਾ ਇਸ ਵਾਰ ਜਿਹੜਾ ਵੋਟ ਪੋਲ ਕਰਨ ਜਾਣਗੇ 1 ਜੂਨ ਨੂੰ, ਕਿਹੜੀ ਸੋਚ ਲੈ ਕੇ ਜਾਣ ਤਾਂ ਜੋ ਉਹ ਆਪਣੀ ਵੋਟ ਪੋਲ ਕਰਨ ਅਤੇ ਸੋਚ ਕੇ ਜਿਹੜਾ ਹੈ ਆਪਣੇ ਮਤ ਦਾ ਅਧਿਕਾਰ ਕਰਨ?
ਸੋਚ ਤੇ ਇਹ ਵੇਖੋ, ਹਰ ਇੱਕ ਦੀ ਸੋਚ ਬਹੁਤ ਵਧੀਆ ਹੈ। ਕਈਆਂ ਦੇ ਵਿਚਾਰ ਡਿਫਰੈਂਟ ਹੋ ਸਕਦੇ ਨੇ, ਪਰ ਸੋਚ ਜਿਹੜਾ ਹਰ ਬੰਦਾ ਆਪਣੀ ਸੋਚ ਆਪਣੇ ਤੌਰ 'ਤੇ ਸੋਚ ਵਧੀਆ ਰੱਖਦਾ। ਤੇ ਇਸ ਮੈਂ ਤੇ ਤੁਸੀਂ ਬਹੁਤ ਸੁਲਝੇ ਹੋ, ਮੈਂ ਤੁਹਾਨੂੰ ਕਨਵਿੰਸ ਨਹੀਂ ਕਰ ਸਕਦਾ। ਤੁਸੀਂ ਆਪਣੀ ਸੋਚ ਦੇ ਪਹਿਰਾ ਦੇਣਾ, ਆਪ ਤੁਸੀਂ ਸੋਚਣਾ ਕਿ ਤੁਹਾਡੇ ਲਈ ਤੇ ਦੇਸ਼ ਲਈ ਕਿਹੜਾ ਬੰਦਾ ਸਹੀ ਹੈ, ਜਿਹੜਾ ਦੇਸ਼ ਨੂੰ ਅੱਛੀ ਤਰੀਕੇ ਨਾਲ ਰੂਲ ਕਰੇ ਤੇ ਦੇਸ਼ ਦੀ ਤਰੱਕੀ ਹੋਵੇ।
ਬਿਲਕੁਲ, ਇਹ ਸਨ ਡਾਕਟਰ ਸਤਵਿੰਦਰ ਸਿੰਘ ਸੱਤਾ, ਜੋ ਕਿ ਅਮਰੀਕਾ ਦੇ ਵਿੱਚ ਨੇ ਔਰ ਲੰਬੇ ਸਮੇਂ ਤੋਂ ਇੱਕ ਸਮਾਜ ਸੇਵਕ ਦੇ ਰੂਪ ਦੇ ਵਿੱਚ ਆਪਣਾ ਵਰਕ ਕਰ ਰਹੇ ਨੇ, ਕਿਉਂਕਿ ਡਾਕਟਰ ਸਤਵਿੰਦਰ ਸਿੰਘ ਸੱਤਾ ਦਾ ਕਹਿਣਾ ਹੈ ਕਿ ਲੋਕ ਜਿਹੜੇ ਵੀ ਆਪਣੇ ਉਮੀਦਵਾਰ ਨੂੰ ਚੁਣਨ, ਇਹ ਸੋਚ ਕੇ ਚੁਣਨ ਕਿ ਉਹ ਵਧੀਆ ਹੋਵੇ, ਉਹਨਾਂ ਦੇ ਹੱਕਾਂ ਦੀ ਗੱਲ ਕਰ ਸਕੇ, ਉਹਨਾਂ ਦੇ ਕੰਮ ਕਰਵਾ ਸਕੇ, ਤਾਂ ਜੋ ਉਹ ਆਪਣੇ ਮਤ ਦਾ ਅਧਿਕਾਰ ਕਰਕੇ ਉਸ ਵਿਅਕਤੀ ਨੂੰ ਜਿਹੜਾ ਸੰਸਦ ਵਿੱਚ ਭੇਜ ਸਕਣ। ਕੈਮਰਾਮੈਨ ਨਰੇਸ਼ ਦੇ ਨਾਲ ਰਮਨ ਖੋਸਲਾ, the 7 News India.